ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਨਾਲ ਕੰਬਿਆ ਪੰਜਾਬ। ਇੱਕ ਪਿਓ ਨੇ ਆਪਣਾ ਹੀ ਜਵਾਨ ਪੁੱਤ ਉਤਾਰਿਆ ਮੌਤ ਦੇ ਘਾਟ। AGTF ਦੇ ਅੜਿੱਕੇ ਚੜ੍ਹਿਆ ਪੰਜਾਬ ਦਾ ਖਤਰਨਾਕ ਗੈਂਗਸਟਰ, ਪੰਜਾਬ 'ਚ ਕਰ ਚੁੱਕਿਆ ਸੀ ਕਈ ਵੱਡੇ ਕਾਂਡ। ਪੰਜਾਬ 'ਚ ਵਰਕਿੰਗ ਡੇ ਤੇ ਵੀ ਬੰਦ ਰਹਿਣਗੇ ਕਈ ਬੈਂਕ। ਪੰਜਾਬ ਵਿਖੇ ਸਥਿਤ ਇੱਕ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ, ਬੱਚਿਆਂ ਨੂੰ ਕੀਤੀ ਗਈ ਛੁੱਟੀ। ਇੱਕ ਪਿੰਡ 'ਚ 800 ਪੰਜਾਬੀ ਤੇ 6500 ਨੇ ਪ੍ਰਵਾਸੀ, ਸਰਪੰਚ ਤਾਂ ਦੂਰ ਦੀ ਗੱਲ, ਪੰਚ ਚੁਣਨਾ ਵੀ ਔਖਾ ਹੋਇਆ ਪੰਜਾਬੀ ਬੰਦੇ ਨੂੰ। ਨਸ਼ੇ ਤੋਂ ਰੋਕਦਾ ਸੀ ਪਿਓ ਕਪੁੱਤ, ਪੁੱਤ ਨੇ ਦਾਤਰ ਮਾਰ ਕੇ ਕੀਤਾ ਪਿਓ ਦਾ ਕਤਲ। ਅੱਧੀ ਰਾਤ ਨੂੰ ਪੰਜਾਬ 'ਚ ਵਾਪਰਿਆ ਵੱਡਾ ਹਾਦਸਾ, ਰਾਹ ਜਾਂਦੀ PRTC ਬੱਸ ਪਲਟੀ, ਕਈ ਸਵਾਰੀ ਹੋਈਆਂ ਜ਼ਖਮੀ। ਕੇਂਦਰ ਆਪਣੇ ਹੱਥਾਂ 'ਚ ਲਵੇਗਾ ਬੁੱਢੇ ਨਾਲੇ ਨਾਲ ਪ੍ਰਦੂਸ਼ਣ ਰੋਕਣ ਦਾ ਕੰਟਰੋਲ। ਪੰਚਾਇਤੀ ਚੋਣਾਂ ਨੂੰ ਲੈ ਕੇ ਅੱਧੀ ਰਾਤ ਭਿੜ ਗਈਆਂ ਦੋ ਧਿਰਾਂ, ਚੱਲੀਆਂ ਸ਼ਰੇਆਮ ਗੋਲੀਆਂ, ਇੱਕ ਔਰਤ ਦੀ ਹੋ ਗਈ ਮੌਤ। ਆਪ ਦੇ ਪੰਜਾਬ ਇੰਚਾਰਜ ਜਰਨੈਲ ਸਿੰਘ ਨੇ ਸੀਐਮ bhagwant mann ਨਾਲ ਕੀਤੀ ਮੁਲਾਕਾਤ ਤੇ ਕੁਝ ਅਹਿਮ ਮੁੱਦਿਆਂ ਤੇ ਕੀਤੀ। ਪੰਚਾਇਤੀ ਚੋਣਾਂ ਦੌਰਾਨ ਚੁੱਲ੍ਹਾ ਟੈਕਸ ਬਣਿਆ ਵਿਵਾਦਾਂ ਦਾ ਵਿਸ਼ਾ। ਐਮਾਜ਼ਾਨ ਵੱਲੋਂ ਪਾਵਨ ਸਰੂਪ ਗੁਟਕਾ ਸਾਹਿਬ ਡਿਲੀਵਰੀ ਕਰਨ ਤੇ SGPC ਨੇ ਲਿਆ ਸਖਤ ਨੋਟਿਸ। ਮੌਸਮ ਵਿਭਾਗ ਨੇ ਆਪਣੇ ਨਵੇਂ ਬੁਲੇਟਿਨ 'ਚ ਪੰਜਾਬ ਅਤੇ ਚੰਡੀਗੜ੍ਹ ਲਈ ਜਾਰੀ ਕੀਤੀਆਂ ਨਵੀਆਂ ਹਦਾਇਤਾਂ, ਆਉਣ ਵਾਲੇ ਦਿਨਾਂ 'ਚ ਸਾਫ਼ ਰਹੇਗਾ ਮੌਸਮ। ਜੰਮੂ ਕਸ਼ਮੀਰ 'ਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰਨ ਦੇ ਦੋ ਅੱਤਵਾਦੀਆਂ ਨੂੰ ਕੀਤਾ ਢੇਰ, ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਾਰੀ। NIA ਵੱਲੋਂ 22 ਥਾਵਾਂ ਤੇ ਕੀਤੀ ਗਈ ਹੈ ਛਾਪੇਮਾਰੀ। ਸੋਨੇ ਦੀਆਂ ਕੀਮਤਾਂ ਨੇ ਤੋੜ ਤੇ ਸਾਰੇ ਰਿਕਾਰਡ, ਧਨਤੇਰਸ ਤੱਕ ਅਸਮਾਨੀ ਪਹੁੰਚਣਗੀਆਂ ਸੋਨੇ ਦੀਆਂ ਕੀਮਤਾਂ। ਛੱਤੀਸਗੜ੍ਹ ਦੇ ਨਰਾਇਣਪੁਰ 'ਚ 30 ਨਕਲਚੀ ਪੁਲਿਸ ਨੇ ਕੀਤੇ ਢੇਰ। ਪਠਾਨਕੋਟ ਪੁਲਿਸ ਨੇ ਨਾਜਾਇਜ਼ ਅਸਲੇ ਸਮੇਤ 9 ਵਿਅਕਤੀਆਂ ਨੂੰ ਕੀਤਾ ਕਾਬੂ। ਵਿਜੀਲੈਂਸ ਬਿਊਰੋ ਵੱਲੋਂ ਫਾਇਰ ਅਫਸਰ 40,000 ਰਿਸ਼ਵਤ ਲੈਂਦਾ ਕੀਤਾ ਗਿਆ ਰੰਗੇ ਹੱਥੀਂ ਕਾਬੂ। ਪੰਜਾਬ ਵਿੱਚ ਨਗਰ ਕੀਰਤਨ ਦੌਰਾਨ ਵਾਪਰਿਆ ਦਰਦਨਾਕ ਹਾਦਸਾ, ਦੋ ਵਿਅਕਤੀਆਂ ਦੀ ਹੋ ਗਈ ਮੌਤ। ਇੱਕ ਪਿੰਡ 'ਚ 800 ਪੰਜਾਬੀ ਤੇ 6500 ਨੇ ਪ੍ਰਵਾਸੀ, ਸਰਪੰਚ ਤਾਂ ਦੂਰ ਦੀ ਗੱਲ, ਪੰਚ ਚੁਣਨਾ ਵੀ ਔਖਾ ਹੋਇਆ ਪੰਜਾਬੀ ਬੰਦੇ ਨੂੰ। ਨਸ਼ੇ ਤੋਂ ਰੋਕਦਾ ਸੀ ਪਿਓ ਕਪੁੱਤ, ਪੁੱਤ ਨੇ ਦਾਤਰ ਮਾਰ ਕੇ ਕੀਤਾ ਪਿਓ ਦਾ ਕਤਲ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media. ਹੁਣ ਦਿਓ ਇਜਾਜ਼ਤ, ਧੰਨਵਾਦ।